ਆਹ ਸੀਵਰ ਸਾਰੇ ਜਾਮ ਆ ਜੀ।
ਕੋਈ ਵੀ ਆਪਾਂ ਚੁਣਦੇ ਹੈਗੇ, ਇਹਨਾਂ ਨੂੰ ਇਸੇ ਕੰਮ ਕਰਨ ਵਾਸਤੇ ਕਰਨਗੇ ਤੇ ਫੇਰ ਹੀ ਹੈਗਾ।
ਤੇ ਸਫਾਈ ਦੀ ਹੈ ਨਹੀਂ ਬਿਲਕੁਲ।
ਜਲੰਧਰ ਵੈਸਟ ਹਲਕੇ ਦੇ ਵਿੱਚ VOTING ਸ਼ੁਰੂ ਹੋ ਚੁੱਕੀ ਹੈ। ਇਸ ਵਕਤ ਅਸੀਂ ਜੱਲੋਵਾਲ ਨਵੀਂ ਆਬਾਦੀ ਦੇ ਐਲੀਮੈਂਟਰੀ ਸਕੂਲ ਦੇ ਬਾਹਰ ਮੌਜੂਦ ਆ, ਜਿੱਥੇ ਕਿ ਲੋਕ ਅੱਜ ਵੋਟ ਪੋਲ ਕਰਨ ਦੇ ਲਈ ਪਹੁੰਚ ਰਹੇ ਨੇ। ਦੱਸ ਦਈਏ, ਜਲੰਧਰ ਵੈਸਟ ਹਲਕੇ ਦੇ ਵਿੱਚ ਤੁਹਾਨੂੰ ਦੱਸ ਦਈਏ ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਵੋਟਰ ਨੇ ਤੇ ਇਸ ਦੇ ਨਾਲ ਗੱਲ ਕਰੀਏ ਜੇਕਰ ਉਨਾਨਵੇਂ ਹਜ਼ਾਰ ਤੋਂ ਵੱਧ ਮਰਦ ਨੇ ਤੇ ਬਿਆਸੀ ਹਜ਼ਾਰ ਤੋਂ ਵੱਧ ਔਰਤਾਂ ਨੇ ਜਿਹੜੀਆਂ ਕਿ ਅੱਜ ਵੋਟ ਕਰਨਗੀਆਂ। ਤਾਂ ਤੁਹਾਨੂੰ ਦੱਸ ਦਈਏ, ਪਾਰਟੀਆਂ ਦੇ ਵੱਲੋਂ ਉਮੀਦਵਾਰ ਜਿਹੜੇ ਨੇ ਐਲਾਨੇ ਗਏ ਨੇ, ਉਹਨਾਂ ਦੇ ਵੱਲੋਂ ਜਿਹੜਾ ਅੱਜ ਲੋਕਾਂ ਵੱਲੋਂ ਵੋਟ ਉਹਨਾਂ ਨੂੰ ਪਾਈ ਜਾਣੀ ਹੈ। ਜਲੰਧਰ ਵੈਸਟ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਲੋਕ ਜਿਹੜੀ ਹੈ ਅੱਜ ਵੋਟ ਪੋਲ ਕਰਨਗੇ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਹ ਉਹ ਸਕੂਲ ਹੈ ਜਿੱਥੇ ਕਿ ਲੋਕ ਜਿਹੜੇ ਵੋਟ ਪੋਲ ਕਰਨ ਦੇ ਲਈ ਪਹੁੰਚ ਰਹੇ ਨੇ। ਸਰਕਾਰੀ ਮਿਡਲ ਸਕੂਲ ਹੈ ਨਵੀਂ ਆਬਾਦੀ ਦਾ, ਜਿੱਥੇ ਕਿ ਲੋਕ ਜਿਹੜੇ ਨੇ ਵੋਟ ਪੋਲ ਕਰਨ ਦੇ ਲਈ ਲਗਾਤਾਰ ਪਹੁੰਚ ਰਹੇ ਨੇ। ਹੱਥਾਂ ਦੇ ਵਿੱਚ ਪਰਚੀਆਂ ਫੜ ਕੇ ਜਿਹੜੇ ਨੇ ਲੋਕ ਅੰਦਰ ਜਾ ਰਹੇ ਨੇ। ਤਾਂ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਜਿਹੜੀ ਵੋਟ ਕੀਤੀ ਜਾਣੀ ਹੈ। ਸ਼ੀਤਲ ਅੰਗੁਰਾਲ ਦੇ ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ ਸੀ, ਤਾਂ ਤੁਹਾਨੂੰ ਦੱਸ ਦਈਏ ਉਸ ਤੋਂ ਬਾਅਦ ਹੁਣ ਅ, ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਉਸ ਤੋਂ ਬਾਅਦ ਜ਼ਿਮਨੀ ਚੋਣ ਜਲੰਧਰ ਦੇ ਵਿੱਚ ਹੋਣ ਜਾ ਰਹੀ ਹੈ, ਤਾਂ ਬਹੁਤ ਸਾਰੇ ਲੋਕ ਨੇ ਇੱਥੇ ਜਿਨ੍ਹਾਂ ਦੇ ਵੱਲੋਂ ਅੱਜ ਵੋਟ ਕੀਤੀ ਜਾਣੀ ਹੈ। ਤਾਂ ਬਿਲਕੁਲ ਇਹ ਮਹਿਲਾ ਵੋਟ ਕਰਕੇ ਬਾਹਰ ਆ ਰਹੇ ਨੇ, ਗੱਲਬਾਤ ਕਰਦੇ ਹਾਂ। ਮੈਮ, ਵੋਟ ਕਰ ਦਿੱਤੀ ਤੁਸੀਂ?
ਹਾਂਜੀ, ਪੈਣ।
ਅੱਛਾ, ਕਿਵੇਂ ਲੱਗ ਰਿਹਾ, ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਦੇਖ ਕੇ ਅੱਜ ਵੋਟ ਪੋਲ ਕੀਤੀ ਹੈ ਤੁਸੀਂ?
ਜੀ ਤਾਂ ਹੁਣ
ਉਮੀਦਵਾਰਾਂ ਤੋਂ ਕੋਈ ਉਮੀਦ ਹੈ ਤੁਹਾਨੂੰ ਕਿ ਜਿਹੜਾ ਜਿੱਤੇਗਾ ਤੁਹਾਡੇ ਕੰਮ ਕਰਾਏਗਾ ਕੋਈ?
ਪਤਾ ਨਹੀਂ ਜੀ, ਹੁਣ ਇਹ ਤਾਂ ਹੁਣ।
ਤਾਂ ਬਿਲਕੁਲ ਅਹ, ਜਿਹੋ ਜਿਹੇ ਰਿਐਕਸ਼ਨ ਲੋਕ ਦੇ ਰਹੇ ਨੇ, ਤਾਂ ਵਾਕਈ 'ਚ ਲੋਕ ਜਿਹੜੇ ਨੇ ਕੁਝ ਕਨਫਿਊਜ਼ ਵੀ ਨਜ਼ਰ ਆ ਰਹੇ ਨੇ। ਇੱਕ ਹੋਰ ਮਾਤਾ ਜੀ ਵੋਟ ਕਰਕੇ ਬਾਹਰ ਆ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਤੁਸੀਂ ਵੋਟ ਪਾ ਦਿੱਤੀ ਜੀ?
ਹਾਂਜੀ।
ਕੀ ਲੱਗਦਾ ਤੁਹਾਨੂੰ ਕਿ ਉਮੀਦਵਾਰ ਤੁਹਾਡੀ ਉਮੀਦਾਂ ਤੇ ਖਰਾ ਉਤਰੇਗਾ ਇਸ ਵਾਰ?
ਹਾਂਜੀ, ਸਾਨੂੰ ਲੱਗਦਾ ਹੈ।
ਕਿਹੜੇ ਕੰਮ ਨੇ ਤੁਹਾਨੂੰ ਲੱਗਦਾ ਜਲੰਧਰ ਵੈਸਟ ਹੋਣ ਵਾਲੇ ਨੇ ਜੀ?
ਬਹੁਤ ਕਰਦੇ ਕੰਮ ਤਾਂ, ਅੱਗੇ ਵੀ ਕਰਦੇ, ਹੁਣ ਵੀ ਕਰਨੇ। ਹਾਂਜੀ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਉਮੀਦਵਾਰ ਜਿਹੜੇ ਨੇ ਲੋਕਾਂ ਦੇ ਕੰਮ ਪਹਿਲਾਂ ਵੀ ਕਰਦੇ ਨੇ ਤਾਂ ਹੁਣ ਵੀ ਕਰਨਗੇ। ਤਾਂ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਵੋਟ ਕਰ ਆਏ ਹੋ?
ਹਾਂਜੀ, ਹੋ ਗਈ ਵੋਟ।
ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਵੋਟ ਕੀਤੀ ਹੈ?
ਵੋਟ ਤਾਂ ਹੈਗੀ ਜੀ ਇਸ ਤਰ੍ਹਾਂ।
ਮਤਲਬ ਕੋਈ ਮੁੱਦਾ ਹੈ ਤੁਹਾਡੇ ਕੋਲ ਵੀ ਤੁਹਾਨੂੰ ਲੱਗਦਾ ਕਿ ਉਮੀਦਵਾਰ ਨੂੰ ਇਹ ਹੱਲ ਕਰਨਾ ਚਾਹੀਦਾ ਜਲੰਧਰ ਵੈਸਟ ਦਾ?
ਹਾਂਜੀ, ਨਹੀਂ, ਹੱਲ ਕਰਨੇ ਚਾਹੀਦੇ ਸਾਰੇ ਮੁੱਦੇ ਜੋ ਵੀ ਹੈਗੇ।
ਹੂੰ
ਆਹੋ, ਕੰਮ ਕਰਨਗੇ ਤੇ ਫੇਰ ਹੀ ਆ ਕੋਈ ਵੀ ਚੀਜ਼ ਹੈਗੀ।
ਅੱਛਾ, ਖਾਸ ਤੌਰ ਦੇ ਉੱਤੇ ਨਸ਼ੇ ਦੀ ਗੱਲ ਕੀਤੀ ਜਾਂਦੀ ਹੈ, ਲੱਗਦਾ ਕਿ ਇਸ ਵਾਰ ਕੋਈ ਵੀ ਉਮੀਦਵਾਰ ਜੇ ਬਣਦਾ ਤਾਂ ਨਸ਼ੇ ਦੇ ਮੁੱਦੇ ਤੇ ਕੰਮ ਕਰੇਗਾ?
ਨਹੀਂ, ਨਸ਼ੇ ਤੇ ਕਰਨਾ ਚਾਹੀਦਾ ਹੈਗਾ। ਪਹਿਲੀ ਗੱਲ ਹੈਗੀ ਹੈ ਕਿ ਕੋਈ ਕੋਈ ਵੀ ਆਪਾਂ ਚੁਣਦੇ ਹੈਗੇ, ਇਹਨਾਂ ਨੂੰ ਇਸੇ ਕੰਮ ਕਰਨ ਵਾਸਤੇ ਕਰਨਗੇ ਤੇ ਫੇਰ ਹੀ ਹੈਗਾ।
ਹੂੰ
ਕੰਮ ਨਾ ਕਰਨਗੇ ਤੇ ਫਿਰ ਫਾਇਦਾ ਕੀ ਆ ਆਪਣੇ ਚੁਣਨ ਦਾ? ਕਿਉਂਕਿ ਸਾਡੀ ਆਵਾਜ਼ ਜੇ ਉੱਥੇ ਵਿਧਾਨ ਸਭਾ ਵਿੱਚ ਜਾ ਨਾ ਨਾ ਕਰਨਗੇ ਤੇ ਫਾਇਦਾ ਕੀ ਹੈਗਾ ਇਸ ਚੀਜ਼ ਦਾ?
ਬਿਲਕੁਲ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੇ ਐਮਐਲਏ ਨੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਣੇ ਨੇ, ਜੇਕਰ ਉਹ ਸਾਡੇ ਕੰਮ ਨਹੀਂ ਕਰਨਗੇ ਤਾਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਭੇਜਣ ਦਾ ਕੀ ਫਾਇਦਾ? ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਆ ਕੇ ਜਲੰਧਰ ਵੈਸਟ ਦੇ ਜਿਹੜੇ ਲੋਕ ਨੇ ਉਹ ਵੋਟ ਅੱਜ ਕਰ ਰਹੇ ਨੇ। ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਲੋਕਾਂ ਦੇ ਹੱਥ ਜਿਹੜੀ ਹੈ ਕਮਾਨ ਹੈ। ਤਾਂ ਬਿਲਕੁਲ ਇੱਕ ਮਾਤਾ ਜੀ ਹੋਰ ਨਿਕਲੇ ਨੇ, ਗੱਲਬਾਤ ਕਰਦੇ ਹਾਂ। ਤੁਸੀਂ ਵੋਟ ਕਰ ਰਹੇ ਹੋ ਜੀ?
ਹਾਂਜੀ, ਕਰਿਆ ਜੀ।
ਅੱਛਾ ਮੈਮ, ਕੀ ਲੱਗਦਾ ਤੁਹਾਨੂੰ ਕਿ ਜਲੰਧਰ ਵੈਸਟ ਦੇ ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਅ, ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਕੰਮ ਕਰਨੇ ਚਾਹੀਦੇ ਨੇ?
ਹਾਂਜੀ ਹਾਂ।
ਕੀ ਲੱਗਦਾ ਤੁਹਾਨੂੰ ਕਿਹੜੇ ਮੁੱਦੇ ਤੇ ਕੰਮ ਹੋਣਾ ਚਾਹੀਦਾ ਹੈ?
ਕੰਮ ਸਾਰੇ ਠੀਕ ਹੀ ਆ ਆਪਣੇ ਥਾਂ, ਚਲੋ।
ਹੂੰ ਪਹਿਲਾਂ ਵੀ ਕੰਮ ਹੁੰਦੇ ਸੀ?
ਪਹਿਲਾਂ ਵੀ ਹੁੰਦੇ ਸੀ, ਕਰੀ ਜਾਂਦੇ, ਵਿੱਚ ਨਹੀਂ ਵੀ ਕਰਦੇ, ਵਿੱਚ ਕਰੀ ਵੀ ਜਾਂਦੇ ਆ।
ਹੂੰ ਠੀਕ ਹੈ, ਤਾਂ ਲੋਕਾਂ ਦੇ ਜਵਾਬ ਜਿਹੜੇ ਨੇ ਉਹ ਵੀ ਅ, ਜਿਹੜੇ ਨੇ ਕਿਤੇ ਨਾ ਕਿਤੇ ਜਲੰਧਰ ਵੈਸਟ ਦੇ ਜਿਹੜੇ ਹਾਲਾਤ ਨੇ ਬਿਆਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕ ਜਿਹੜੇ ਨੇ ਹੁਣ ਦੇਖ ਸਕਦੇ ਹੋ ਤੁਸੀਂ ਕਤਾਰ ਬਣਨੀ ਹੌਲੀ ਹੌਲੀ ਸ਼ੁਰੂ ਹੋ ਚੁੱਕੀ ਆ। ਅਜੇ VOTING ਸ਼ੁਰੂ ਹੋਈ ਨੂੰ ਮਹਿਜ਼ ਕੁਝ ਹੀ ਸਮਾਂ ਹੋਇਆ ਤੇ ਲੋਕਾਂ ਦੇ ਵੱਲੋਂ ਵੋਟ ਜਿਹੜੀ ਹੈ ਕੀਤੀ ਜਾ ਰਹੀ ਹੈ। ਆਪਣੇ ਜਮਹੂਰੀ ਹੱਕ ਦਾ ਜਿਹੜਾ ਉਪਯੋਗ ਹੈ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇੱਕ ਹੋਰ ਅ, ਅੰਕਲ ਆਏ ਨੇ ਵੋਟ ਕਰਕੇ। ਅੰਕਲ, ਵੋਟ ਕਰ ਦਿੱਤੀ ਹੈ?
ਹਾਂਜੀ।
ਕਰਤੀ ਹੈ। ਕੀ ਲੱਗਦਾ ਤੁਹਾਨੂੰ ਕਿਹੜੇ ਕੰਮ ਨੇ ਜਿਹੜੇ ਜਲੰਧਰ ਵੈਸਟ ਦੇ ਹੋਣੇ ਚਾਹੀਦੇ ਨੇ?
ਹਾਂਜੀ। ਆਹ ਸੀਵਰ ਸਾਰੇ ਜਾਮ ਆ ਜੀ, ਪਾਣੀ ਦਾ ਪ੍ਰੋਬਲਮ ਆ ਜੀ ਤੇ ਸਫਾਈ ਦੀ ਹੈ ਨਹੀਂ ਬਿਲਕੁਲ।
ਹੂੰ ਕੀ ਲੱਗਦਾ ਇਸ ਵਾਰ ਵੋਟਾਂ ਤੋਂ ਬਾਅਦ ਮਸਲੇ ਹੱਲ ਹੋਣਗੇ ਕਿ ਨਹੀਂ?
ਹਾਂਜੀ, ਹੋਣਗੇ ਜੀ, ਹੋਣਗੇ।
ਠੀਕ ਹੈ ਜੀ, ਤਾਂ ਬਿਲਕੁਲ ਇਹਨਾਂ ਦਾ ਕਹਿਣਾ ਕਿ ਵੋਟਾਂ ਤੋਂ ਬਾਅਦ ਜਿਹੜੇ ਨੇ ਮਸਲੇ ਹੱਲ ਹੋਣਗੇ। ਇੱਕ ਵਾਰ ਫਿਰ ਤੋਂ ਤੁਹਾਨੂੰ ਸਕੂਲ ਦੀਆਂ ਤਸਵੀਰਾਂ ਦਿਖਾ ਦਈਏ ਜਿੱਥੇ ਸਵੇਰ ਤੋਂ ਹੀ ਲੋਕ VOTING ਕਰਨ ਦੇ ਲਈ ਪਹੁੰਚ ਚੁੱਕੇ ਨੇ ਔਰ ਆਪਣੇ ਜਮਹੂਰੀ ਹੱਕਾਂ ਦਾ ਉਪਯੋਗ ਕਰ ਰਹੇ ਨੇ। ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਵੋਟਰ ਜਿਨ੍ਹਾਂ ਦੇ ਹੱਥ ਹੈ ਅ, ਇਹਨਾਂ ਉਮੀਦਵਾਰਾਂ ਦੀ ਕਿਸਮਤ। ਵੇਖਣਾ ਹੋਏਗਾ ਕਿ ਲੋਕ ਜਿਹੜੇ ਨੇ ਕਿਸ ਨੂੰ ਆਪਣਾ ਉਮੀਦਵਾਰ ਚੁਣਦੇ ਨੇ, ਕਿਉਂਕਿ ਜੇਕਰ ਗੱਲ ਕਰੀਏ ਸਿਆਸੀ ਪਾਰਟੀਆਂ ਦੇ ਵੱਲੋਂ ਜਲੰਧਰ ਵੈਸਟ ਨੂੰ ਕਾਫੀ ਜ਼ਿਆਦਾ ਜਿਹੜਾ ਹੈ ਅ, ਸੰਗੀਨ ਏਰੀਆ ਮੰਨਿਆ ਜਾਂਦਾ ਹੈ ਤੇ ਇਸੇ ਦੇ ਚੱਲਦੇ ਤੁਹਾਨੂੰ ਦੱਸ ਦਈਏ ਕਈ ਤਰ੍ਹਾਂ ਦੇ ਆਰੋਪ ਪ੍ਰਤੀਰੋਪ ਵੀ ਜਿਹੜੇ ਨੇ ਉਮੀਦਵਾਰ ਇੱਕ ਦੂ ਇੱਕ ਦੂਸਰੇ ਦੇ ਉੱਪਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਮੁੱਦੇ ਬਹੁਤ ਸਾਰੇ ਨੇ, ਚਾਹੇ ਗੰਦੇ ਪਾਣੀ ਦੀ ਗੱਲ ਕਰ ਲਈਏ, ਚਾਹੇ ਨਸ਼ੇ ਦੀ ਗੱਲ ਕਰ ਲਈਏ ਤੇ ਚਾਹੇ ਲੋਕਾਂ ਦੇ ਲਈ ਸਫਾਈ ਦੇ ਪ੍ਰਬੰਧਾਂ ਦੀ ਗੱਲ ਕਰ ਲਈਏ। ਲੋਕਾਂ ਦੇ ਲਈ ਮੁੱਦੇ ਬਹੁਤ ਨੇ, ਪਰ ਕੰਮ ਹੁਣ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਉਹ ਕਿੰਨਾ ਕੁ ਕਰਦਾ, ਆਉਣ ਵਾਲਾ ਸਮੇਂ ਸਮਾਂ ਦੱਸੇਗਾ। ਫਿਲਹਾਲ ਅੱਜ VOTING ਡੇ ਹੈ, ਤੇਰਾਂ ਨੂੰ ਰਿਜ਼ਲਟ ਆਵੇਗਾ ਤਾਂ ਪਤਾ ਲੱਗੇਗਾ ਕਿ ਜਲੰਧਰ ਵੈਸਟ ਦਾ ਐਮਐਲਏ ਕੌਣ ਬਣੇਗਾ। ਫਿਲਹਾਲ ਕੈਮਰਾ ਪਰਸਨ ਸਾਹਿਲਨ, ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।